ਪੰਜਾਬ ਦੇ ਵਿੱਚ ਬੇਅਦਬੀ ਦੀਆਂ ਘਟਨਾਵਾਂ ਨੂੰ ਲੈ ਕੇ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਹਮੇਸ਼ਾ ਰੋਸ ਪ੍ਰਦਰਸ਼ਨ ਕੀਤਾ ਜਾਂਦਾ ਹੈ। ਉੱਤੇ ਸਰਕਾਰ ਤੋਂ ਇਹ ਮੰਗ ਕੀਤੀ ਜਾਂਦੀ ਹੈ ਕਿ ਕੋਈ ਨਾ ਕੋਈ ਐਸਾ ਕਾਨੂੰਨ ਬਣਾਇਆ ਜਾਵੇ ਜਿਹਦੇ ਨਾਲ ਇਹਨਾਂ ਚੀਜ਼ਾਂ ਦੇ ਉੱਪਰ ਨੱਥ ਪਾਈ ਜਾਵੇ ਔਰ ਇਹਨਾਂ ਮਾੜੇ ਅਨਸਰਾਂ ਦੇ ਉੱਪਰ ਸ਼ਿਕੰਜਾ ਕੱਸਿਆ ਜਾਵੇ। ਔਰ ਕਿਸੇ ਵੀ ਧਰਮ ਦੀ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਦੇ ਖਿਲਾਫ ਸਖਤ ਕਾਨੂੰਨ ਬਣਾਉਣ ਦੀ ਮੰਗ ਨੂੰ ਲੈ ਕੇ ਭਾਈ ਗੁਰਜੀਤ ਸਿੰਘ ਖਾਲਸਾ ਸਮਾਣਾ ਵਿਖੇ ਲਗਭਗ 400 ਫੁੱਟ ਉੱਚੇ ਟਾਵਰ ਦੇ ਉੱਤੇ ਪਿਛਲੇ 508 ਦਿਨਾਂ ਤੋਂ, ਯਾਨੀ ਕਿ ਕਰੀਬ 17 ਮਹੀਨੇ ਤੋਂ ਡਟੇ ਹੋਏ ਨੇ। ਉਹਨਾਂ ਦੀ ਇਸ ਲੜਾਈ ਨੂੰ ਪੰਜਾਬ ਭਰ ਦੇ ਵਿੱਚ ਪਹੁੰਚਾਉਣ ਦੇ ਲਈ ਕਈ ਸੰਗਠਨ ਅਤੇ ਆਮ ਲੋਕ ਅੱਗੇ ਆ ਰਹੇ ਨੇ। ਸਰਬ ਧਰਮ ਬੇਅਦਬੀ ਰੋਕੋ ਕਾਨੂੰਨ ਮੋਰਚਾ ਦੇ ਮੋਰਚਾ ਕੋਆਰਡੀਨੇਟਰ ਭਾਈ ਗੁਰਪ੍ਰੀਤ ਸਿੰਘ ਪਿਛਲੇ ਕਈ ਦਿਨਾਂ ਤੋਂ ਗੁਰਦਾਸਪੁਰ ਦੇ ਵਿੱਚ ਡੇਰਾ ਲਗਾਏ ਹੋਏ ਨੇ। ਉਹਨਾਂ ਦੇ ਵੱਲੋਂ 19 ਫਰਵਰੀ ਨੂੰ ਗੁਰਦਾਸਪੁਰ ਦੇ ਵਿੱਚ ਇੱਕ ਵਿਸ਼ਾਲ ਮੋਟਰਸਾਈਕਲ ਰੈਲੀ ਕੱਢਣ ਦਾ ਐਲਾਨ ਕੀਤਾ ਗਿਆ। ਰੈਲੀ ਤੋਂ ਬਾਅਦ ਡਿਪਟੀ ਕਮਿਸ਼ਨਰ ਨੂੰ ਬੇਅਦਬੀ ਰੋਕੋ ਕਾਨੂੰਨ ਬਣਾਉਣ ਸੰਬੰਧੀ ਮੰਗ ਪੱਤਰ ਸੌਂਪਿਆ ਜਾਏਗਾ।
ਸਰਬ ਧਰਮ ਬੇਅਦਬੀ ਰੋਕੋ ਕਾਨੂੰਨ ਮੋਰਚਾ ਜੋ ਸਮਾਣੇ ਵਿੱਚ ਚੱਲ ਰਿਹਾ, ਉਸ ਦੇ ਸਮਰਥਨ ਦੇ ਵਿੱਚ ਗੁਰਦਾਸਪੁਰ ਦੇ ਵਿੱਚ ਇੱਕ ਮੋਟਰਸਾਈਕਲ ਮਾਰਚ, ਮੋਟਰਸਾਈਕਲ ਰੈਲੀ 19 ਤਰੀਕ ਨੂੰ ਕੀਤੀ ਜਾ ਰਹੀ ਹੈ, ਜਿਸ ਦੇ ਪ੍ਰਤੀ ਆਪ ਸਾਰੇ ਗੁਰਦਾਸਪੁਰ ਦੇ ਜ਼ਿਲ੍ਹਾ ਵਾਸੀਆਂ ਨੂੰ ਬੇਨਤੀ ਕਰਨੀ ਹੈ ਸ਼ਾਮਲ ਹੋਣ ਵਾਸਤੇ ਵੀ 19 ਤਰੀਕ ਨੂੰ ਪੂਰੇ 11 ਵਜੇ ਤਿਬੜੀ ਰੋਡ ਤੇ ਗੁਰਦੁਆਰਾ ਸੰਤ ਬਾਬਾ ਟਹਿਲ ਸਿੰਘ ਜੀ ਦੇ ਵਿੱਚ ਇਕੱਠੇ ਹੋ ਕੇ ਅਸੀਂ ਇੱਕ ਮੋਟਰਸਾਈਕਲ ਰੈਲੀ, ਮੋਟਰਸਾਈਕਲ ਮਾਰਚ ਗੁਰਦਾਸਪੁਰ ਦੇ ਵਿੱਚ ਕਰਨਾ ਆ ਤੇ ਉਸ ਤੋਂ ਬਾਅਦ ਡੀਸੀ ਗੁਰਦਾਸਪੁਰ ਨੂੰ ਮੰਗ ਪੱਤਰ ਦਿੱਤਾ ਜਾਊਗਾ। ਇਸ ਮਾਰਚ ਦਾ ਮੁੱਖ ਕਾਰਨ, ਇਕੱਤਰਤਾ ਦਾ ਮੁੱਖ ਕਾਰਨ ਇਹ ਹੈ ਕਿ ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ ਜੋ ਇੱਕ ਸਮਾਣੇ ਦੇ ਵਿੱਚ ਚੱਲ ਰਿਹਾ ਪਿਛਲੇ 500 ਤੋਂ ਵੱਧ ਦਿਨਾਂ ਤੋਂ, ਸਾਡੇ ਭਾਈ ਗੁਰਜੀਤ ਸਿੰਘ ਜੀ ਖਾਲਸਾ ਇਸ ਮੋਰਚੇ ਦੇ ਵਿੱਚ ਧਰਨਾ ਲਾ ਕੇ ਇੱਕ ਟਾਵਰ 450 ਫੁੱਟ, 400 ਫੁੱਟ ਉੱਚੇ ਟਾਵਰ ਦੇ ਉੱਤੇ ਬੈਠੇ ਹੋਏ ਨੇ। ਔਰ ਇਹ ਮੋਰਚਾ ਸਿਰਫ ਇੱਕ ਧਰਮ ਵਾਸਤੇ ਨਹੀਂ ਲੱਗਾ ਹੋਇਆ, ਹਰ ਧਰਮ ਵਾਸਤੇ ਲੱਗਾ ਹੋਇਆ ਵੀ ਜਿਸ ਧਰਮ ਦੇ ਸਾਡੇ ਧਾਰਮਿਕ ਗ੍ਰੰਥਾਂ ਦੀ ਜੋ ਬੇਅਦਬੀ ਹੋ ਰਹੀ ਆ, ਉਹਨਾਂ ਨੂੰ ਰੋਕਣ ਵਾਸਤੇ ਇੱਕ ਸਖਤ ਕਾਨੂੰਨ ਬਣਾਇਆ ਜਾਵੇ ਤਾਂ ਕਿ ਜਿਹੜੇ ਇਹ ਬੇਅਦਬੀਆਂ ਕਰਦੇ ਨੇ, ਜਿਹੜੇ ਇਸ ਬੇਅਦਬੀਆਂ ਦੀ ਮਨਸ਼ਾ ਦੇ ਨਾਲ ਪਲੈਨਿੰਗ ਕਰਦੇ ਨੇ, ਉਹਨਾਂ ਦੇ ਉੱਪਰ ਸਖਤ ਕਾਨੂੰਨ ਬਣਾ ਕੇ ਉਹਨਾਂ ਨੂੰ ਸਖਤ ਸਜ਼ਾਵਾਂ ਜਿਹੜੀਆਂ ਉਹ ਦਿੱਤੀਆਂ ਜਾਣ। ਇਸ ਮੋਰਚੇ ਦੇ ਵਿੱਚ ਸਾਡੇ ਸਾਰੇ ਨੂੰ ਹੀ ਫਾਇਦਾ ਹੋਊਗਾ, ਚਾਹੇ ਉਹ ਸਿੱਖ ਧਰਮ, ਚਾਹੇ ਉਹ ਈਸਾਈ, ਮੁਸਲਮਾਨ, ਚਾਹੇ ਉਹ ਸਾਡੇ ਹਿੰਦੂ ਭਰਾ, ਕੋਈ ਵੀ ਹੈ ਨੇ, ਇਹ ਸਾਰਿਆਂ ਦਾ ਸਾਂਝਾ ਮੋਰਚਾ ਆ। ਤੇ ਮੈਂ ਅਪੀਲ ਕਰਦਾ ਹਾਂ ਕਿ 19 ਤਰੀਕ ਨੂੰ ਦਿਨ ਵੀਰਵਾਰ ਨੂੰ ਗੁਰਦਾਸਪੁਰ ਦੇ ਵਿੱਚ ਜੋ ਅਸੀਂ ਇੱਕ ਪਹਿਲ ਕਦਮੀ ਕੀਤੀ ਆ, ਉਸ ਦੇ ਵਿੱਚ ਸਾਰੇ ਹੀ ਜਥੇਬੰਦੀਆਂ, ਹਰ ਇੱਕ ਨਾਗਰਿਕ ਜੋ ਵੀ ਇਸ ਵੀਡੀਓ ਨੂੰ ਸੁਣੇ, ਉਹ ਆਪਣੀ ਜ਼ਿੰਮੇਵਾਰੀ ਸਮਝ ਕੇ ਸ਼ਾਮਲ ਜ਼ਰੂਰ ਹੋਵੇ। ਆਸ ਕਰਦੇ ਹਾਂ ਕਿ ਵੀ ਗਿਣਤੀ ਇੰਨੀ ਕੁ ਜ਼ਿਆਦਾ ਹੋਊਗੀ ਵੀ ਜਿੰਨਾ ਕੁ ਅਸੀਂ ਸੋਚ ਗਿਆ ਉਸ ਤੋਂ ਕਿਤੇ ਵੱਧ ਹੋਊਗਾ, ਕਿਉਂਕਿ ਇਹ ਸਾਰੀ ਧਰਮ ਦੀ ਸਾਰਿਆਂ ਦੀ ਸਾਂਝੀ ਵਾਰਤਾ ਦੀ ਗੱਲ ਆ।
ਭਾਈ ਗੁਰਜੀਤ ਸਿੰਘ ਖਾਲਸਾ ਜਿਹੜੇ ਕਿ ਟਾਵਰ ਤੇ ਚੜ੍ਹ ਕੇ ਬੈਠੇ ਤਪੱਸਿਆ ਕਰ ਰਹੇ ਨੇ ਤਾਂ ਕਿ ਸਾਰੇ ਧਰਮਾਂ ਦੇ ਪਵਿੱਤਰ ਗ੍ਰੰਥਾਂ ਦੀ ਬੇਅਦਬੀ ਨਾ ਹੋਏ। ਸੋ ਸਾਰੇ ਪਵਿੱਤਰ ਗ੍ਰੰਥਾਂ ਦੇ ਵਾਸਤੇ ਇੱਕ ਸਖਤ ਸਜ਼ਾ ਦਾ ਕਾਨੂੰਨ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਲਾਗੂ ਕਰਾਉਣ ਲਈ ਇਹ ਸੰਘਰਸ਼ ਚੱਲਦਾ ਪਿਆ। ਸੋ ਉਸ ਨੂੰ ਲੈ ਕੇ ਅਸੀਂ ਗੁਰਦਾਸਪੁਰ ਪਹੁੰਚੇ ਹਾਂ ਤੇ ਗੁਰਦਾਸਪੁਰ ਦੇ ਜਿਹੜੇ ਪਤਵੰਤੇ ਨੇ ਇਸ ਵਕਤ ਅਸੀਂ ਸਾਰਿਆਂ ਨੇ ਮਿਲ ਕੇ ਅੱਜ ਸਵੇਰ ਤੋਂ ਵਿਚਾਰਾਂ ਚੱਲ ਰਹੀਆਂ ਸੀ। ਸੋ
ਸਵੇਰੇ 11 ਵਜੇ,
ਵੀਰਵਾਰ ਸਵੇਰੇ 11 ਵਜੇ ਸੰਤ ਬਾਬਾ ਟਹਿਲ ਸਿੰਘ ਗੁਰਦੁਆਰਾ ਸਾਹਿਬ ਵਿਖੇ ਸਾਰਿਆਂ ਨੇ ਇਕੱਤਰ ਹੋਣਾ। ਇੱਕ ਵੱਡੀ ਬਾਈਕ ਰੈਲੀ, ਮੋਟਰਸਾਈਕਲ ਰੈਲੀ ਜਿਹੜੀ ਆ ਉਹ ਕੱਢੀ ਜਾਏਗੀ। ਉੱਥੋਂ ਚੱਲ ਕੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦੇ ਹੋਏ ਡੀਸੀ ਦਫ਼ਤਰ ਆ ਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਜਾਏਗਾ। ਸਮਾਣੇ ਤੋਂ ਬਾਹਰ ਇਹ ਪਹਿਲੀ ਰੈਲੀ ਇਦਾਂ ਦੀ ਹੋਣ ਜਾ ਰਹੀ ਹੈ। ਹੁਣ ਤੱਕ ਜਿਹੜਾ ਸੰਘਰਸ਼ ਦਾ ਮੁੱਖ ਕੇਂਦਰ ਸਾਡਾ ਉਹ ਸਮਾਣਾ ਹੀ ਰਿਹਾ, ਇਹ ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ। ਸੋ ਧਰਮ ਯੁੱਧ ਮੋਰਚੇ ਦੀ ਗੱਲ ਜਿਹੜੀ ਹੈ, ਜਿਹੜੀ 22 ਤਰੀਕ ਤੋਂ ਆਰੰਭ ਹੋਣੀ ਹੈ, ਉਹ ਵੀ ਸਾਰਾ ਕੁਝ ਆਪਾਂ ਬਾਅਦ ਚ ਵਿਚਾਰਾਂਗੇ। ਪਰ ਪਹਿਲਾਂ ਗੁਰਦਾਸਪੁਰ ਵਾਸੀਓ ਆਓ ਆਪਣੇ ਆਪਣੇ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਾਸਤੇ ਇੱਕ ਐਸੀ ਰੈਲੀ ਕੱਢੀਏ ਕਿ ਜਿਹਦੇ ਨਾਲ ਸਰਕਾਰ ਜਿਹੜੀ ਉਹਨੂੰ ਪਤਾ ਲੱਗ ਜਾਏ ਕਿ ਪੰਜਾਬ ਜਿਹੜਾ ਇਹ ਆਪਣੇ ਧਰਮ ਗ੍ਰੰਥਾਂ ਦੀ, ਖਾਸ ਤੌਰ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਜਰਦਾ, ਨਹੀਂ ਝੱਲਦਾ। ਇਸ ਪੰਜਾਬ ਨੇ ਪਹਿਲਾਂ ਵੀ 3 ਮੁੱਖ ਮੰਤਰੀ ਬਦਲੇ ਨੇ ਜਿਹੜੇ ਕਿ ਬੇਅਦਬੀਆਂ ਦੇ ਮਸਲੇ ਦੇ ਉੱਤੇ ਕੋਈ ਠੋਸ ਕਦਮ ਨਹੀਂ ਚੁੱਕ ਸਕੇ। ਸੋ ਇਸ ਸਰਕਾਰ ਨੂੰ ਜਿਹਨੇ ਸਪੈਸ਼ਲ ਇਜਲਾਸ ਵੀ ਕਰ ਲਿਆ। ਸੋ ਗੱਲਾਂ ਬਹੁਤ ਨੇ, ਪਰ ਅਸੀਂ ਮੈਸੇਜ ਨੂੰ ਛੋਟਾ ਹੀ ਰੱਖਣਾ ਚਾਹੁੰਦੇ ਹਾਂ। ਸੋ ਆਪ ਸਭ ਨੇ ਮੋਟਰਸਾਈਕਲਾਂ 'ਚ ਪਾਓ ਤੇਲ ਤੇ ਗੁਰੂ ਦੇ ਨਾਂ ਤੇ ਉੱਤੇ ਸਾਰਿਆਂ ਨੇ ਸੰਤ ਬਾਬਾ ਟਹਿਲ ਸਿੰਘ ਜੀ ਗੁਰਦੁਆਰਾ ਸਾਹਿਬ ਵਿਖੇ ਇਕੱਤਰ ਹੋਣਾ। ਬਾਕੀ ਵਿਚਾਰਾਂ ਆਪਾਂ ਉੱਥੋਂ ਅਗਲਾ ਰੂਟ ਜਿਹੜਾ ਆਪ ਜੀ ਨੂੰ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਦੱਸ ਦਿੱਤਾ ਜਾਏਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭਾਰਤੀ ਕਿਸਾਨ